ਆਹ ਦੇਖ ਸਕਦੇ ਹੋ ਕਿ ਤੁਸੀਂ ਆਹ ਗੋਲੀਆਂ ਚਲਾਈ।
SLR ਦੇ ਰਹੇ। ਇਹ ਜਿਹੜੀ ਪੱਕੀ ਗੋਲੀ ਹੈ SLR ਦੀ ਹੁੰਦੀ ਹੈ, ਜਿਹੜੀ CRP ਦੇ ਕੋਲ ਹੁੰਦੀ ਹੈ SLR, ਉਹਦੀ ਗੋਲੀ ਹੈ ਜਿਹੜੀ। ਇਹ ਗੋਲੀਆਂ ਜਿਹੜੀਆਂ ਨੇ ਲਗਾਤਾਰ ਜਿਹੜੀਆਂ ਮਾਰੀਆਂ ਗਈਆਂ ਕਿਸਾਨਾਂ ਨੂੰ। ਦੇਖੋ ਅੱਜ ਜਿਹੜਾ ਲੋਕਤੰਤਰ ਦੀ ਜਿਹੜੀ ਆਹ ਵੇਖੋ ਤੁਸੀਂ, ਲੋਕਤੰਤਰ ਦੀ ਹੱਤਿਆ ਹੋ ਰਹੀ ਜਿਹੜੀ, ਆਹ ਗੋਲੀਆਂ ਕਿਸਾਨਾਂ ਦੇ ਉੱਤੇ ਚਲਾਈਆਂ ਜਾ ਰਹੀਆਂ ਨੇ। ਦੇਖੋ ਕਿਸਾਨ ਸ਼ਾਂਤਮਈ ਤਰੀਕੇ ਦੇ ਨਾਲ ਅੱਗੇ ਜਾ ਰਹੇ ਨੇ ਔਰ ਹਰਿਆਣਾ ਸਰਕਾਰ, ਮੋਰਚਾ ਦਿੱਲੀ ਨਾਲੇ, ਲੜਾਈ ਦਿੱਲੀ ਨਾਲੇ, ਔਰ ਹਰਿਆਣਾ ਖੱਟੜ ਸਰਕਾਰ ਜਿਹੜੀ ਉਹ ਆਹ ਗੋਲੀਆਂ ਕਿਸਾਨਾਂ ਦੇ ਉੱਤੇ ਜਿਹੜਾ ਲਗਾਤਾਰ ਚਲਵਾ ਰਹੀ ਹੈ। ਦੇਖੋ ਇਹ ਲੋਕਤੰਤਰ ਦੀ ਕਿੱਡੀ ਵੱਡੀ ਹੱਤਿਆ ਹੋ ਰਹੀ ਹੈ। ਕਿਹੜੀਆਂ ਕਿਸਾਨਾਂ ਦੇ ਕੋਲ ਅਗਲ ਕਿਸਾਨਾਂ ਨੂੰ ਜਦੋਂ Punjab ਤੋਂ ਕਿਸਾਨ ਆਉਂਦੇ ਨੇ ਤਾਂ ਕਿਸਾਨਾਂ ਨੂੰ ਕਿਹਾ ਜਾਂਦਾ ਹੈ ਕਿ ਕਿਸਾਨ ਅੱਤਵਾਦੀ ਨੇ, ਸੱਤਿਆਵਾਦੀ ਇਹ ਫਲਾਣੇ, ਅੱਜ ਪਤਾ ਨਹੀਂ ਕਿਹੜੇ ਕਿਹੜੇ ਨਾਂ ਦਿੱਤੇ ਜਾਂਦੇ ਨੇ। ਪਰ ਅੱਜ ਆ ਜਿਹੜਾ ਤੁਸੀਂ ਦੇਖ ਲਓ, ਆਹ ਸਰਕਾਰ ਦੀ ਜਿਹੜੀ ਘਟੀਆ ਹਰਕਤ ਏ, ਇਹ ਦੇਖ ਲਓ ਵੀ ਸਿੱਧਾ ਮਾਰਨ ਤੇ, ਔਰ ਪਤਾ ਵੀ ਲੱਗ ਰਿਹਾ ਹੈ ਕਿ ਸ਼ਾਇਦ ਇੱਕ ਦੋ ਕਿਸਾਨ ਜਿਹੜੇ ਨੇ ਉਹ ਚੜ੍ਹਾਈ ਵੀ ਕਰ ਚੁੱਕੇ ਨੇ।
ਹਾਂ, ਦੋ ਦੋ ਪਤਾ ਲੱਗਾ।
ਹਾਂ, ਦੋ ਕਿਸਾਨ ਜਿਹੜੇ ਨੇ ਉਹ ਚੜ੍ਹਾਈ 'ਚ ਇਹੀ ਗੋਲੀ ਲੱਗਣ ਦੇ ਨਾਲ ਉਹਨਾਂ ਨੇ ਜਿਹੜੀ ਚੜ੍ਹਾਈ ਕੀਤੀ ਆ, ਔਰ ਤਕਰੀਬਨ 100 ਕਿਸਾਨ ਦੇ ਕਰੀਬ ਜਿਹੜਾ ਉਹ ਜ਼ਖਮੀ ਹੋ ਚੁੱਕਿਆ। ਔਰ ਦੱਸੋ ਹਰਿਆਣੇ ਨੂੰ ਰੋਕਣ ਦੀ ਜ਼ਰੂਰਤ ਕੀ ਆ? ਮੋਰਚਾ ਦਿੱਲੀ ਨਾਲ ਏ, ਹਰਿਆਣੇ ਨਾਲ ਕੋਈ ਮੈਟਰ ਨਹੀਂ ਹੈ, ਪਰ ਹਰਿਆਣਾ ਫਿਰ ਵਿੱਚ ਆ ਕੇ ਜਿਹੜਾ ਉਹ ਰੋਕ ਰਿਹਾ। ਔਰ ਇਹ ਜਿਹੜੇ ਕਿਸਾਨ 7-8 ਕਿਲੋਮੀਟਰ ਦਾ ਜਿਹੜਾ ਕਾਫਲਾ ਲੱਗਾ ਹੋਇਆ, ਇਹ ਰੁਕਣ ਵਾਲਾ ਨਹੀਂ ਹੈ। ਇਹ ਅੱਜ ਫਿਰ ਜਿਹੜਾ ਉੱਥੇ ਜਾਵਾਂਗੇ, ਮੋਰਚਾ ਲੱਗੇਗਾ।
ਵੱਧਦਾ ਨਜ਼ਰ ਆ। ਬਿਲਕੁਲ ਜੀ, ਆ ਨੌਜਵਾਨਾਂ ਕੋਲ ਇਹ ਜਿਹੜਾ ਕਿ ਬਰੂਦ ਦਾ ਜਿਹੜਾ ਗੋਲੀ ਦਾ ਉਹ ਚੱਲ, ਇਹ ਜਦੋਂ ਗੋਲੀਆਂ ਚਲਾਈਆਂ ਗਈਆਂ ਤੁਸੀਂ ਅੱਗੇ ਵਧ ਰਹੇ ਸੀ ਨਾ?
ਹਾਂਜੀ, ਅੱਗੇ ਵਧ ਰਿਹਾ ਜੀ।
ਤੇ ਕੀ ਮਾਹੌਲ ਸੀ? ਸਭ ਤੋਂ ਪਹਿਲਾਂ ਤੁਸੀਂ ਅੱਗੇ ਵਧੇ ਸੀ।
ਮਾਹੌਲ ਭਾਜੀ ਤੁਸੀਂ ਇਹ ਦੇਖੋ, ਮੰਨ ਲਓ ਅਸੀਂ ਬੈਰੀਕੇਡ ਟਰੈਕਟਰਾਂ ਦੇ ਨਾਲ ਖਿੱਚ ਰਹੇ ਆ, ਤੁਸੀਂ ਉੱਤੋਂ ਡਰੋਨ ਦੇ ਨਾਲ ਅੱਥਰੂ ਗੈਸ ਦੇ ਗੋਲੇ ਤਿੰਨ ਤਿੰਨ ਚਾਰ ਚਾਰ ਇਕੱਠੇ ਸਿੱਟੋਗੇ, ਅਕਸਰ ਤਾਂ ਬੰਦਾ ਇਨਸਾਨ ਹੀ ਆ ਯਾਰ, ਕੋਈ ਆਪਾਂ ਮਸ਼ੀਨਰੀ ਤਾਂ ਹੈ ਨਹੀਂ ਗੀ ਜਾਂ ਰੋਕਟ ਵੀ ਪਰ ਐਡੀ ਛੇਤੀ ਪਰੇ ਹੋ ਜਾਂਗੇ ਵੀਰੇ। ਤੇ ਜਦੋਂ ਅੱਥਰੂ ਗੈਸ ਦੇ ਗੋਲੇ ਭਾਈ ਦੋ ਦੋ ਤਿੰਨ ਤਿੰਨ ਡਿੱਗਦੇ ਆ ਨਾ, ਤੇ ਸਾਡੇ ਕੋਲ ਗਿੱਲੀਆਂ ਬੋਰੀਆਂ ਸੀ ਵੀਰ ਜੀ, ਅਸੀਂ ਗਿੱਲੀਆਂ ਬੋਰੀਆਂ ਉੱਤੇ ਪਾਉਣੀਆਂ, ਉੱਤੇ ਪਾ ਕੇ ਪਰੇ ਹੋ ਜਾਣਾ।
ਹਾਂ,
ਤੇ ਪਰ ਇਹ ਬੰਦਾ ਇਹ ਸੋਚਦਾ ਵੀ ਬਸ ਹੁਣ ਵੀ ਹੈ ਨਹੀਂ, ਮੈਂ ਹੁਣ ਵੀ ਹੈ ਨਹੀਂ, ਵੀ ਜਾਣੀ ਇੰਨਾ ਜਾਣੀ ਸਟਰੋਂਗ ਆ, ਉਹਨਾਂ ਦੀ ਡੇਟ ਲੰਘੀ ਹੋਈ ਆ ਜੀ, ਐਕਸਪਾਇਰ ਡੇਟ ਤੇ ਆ 2022 ਦੇ।
ਆ ਦੇਖ ਸਕਦੇ ਹੋ, ਆ ਨੀਲਮ ਕੀ ਆ ਤਸਵੀਰ ਆ, ਆ ਦੇਖ ਸਕਦੇ ਹੋ। ਇਹ ਅੱਛਾ, ਇਹ ਚਲਾਈਆਂ ਗਈਆਂ ਜੀ?
ਇਹ ਕੱਲ ਚਲਾਈਆਂ ਗਈਆਂ, ਸਿੱਧੀਆਂ ਮਾਰੀਆਂ ਗਈਆਂ, ਸਿੱਧੀਆਂ ਹੀ।
ਸਿੱਧੀਆਂ ਚਲਾਈਆਂ ਜੀ ਇਹਨਾਂ ਨੇ ਸਾਡੇ ਟਰੈਕਟਰਾਂ ਦੇ ਵਿੱਚ, ਟਾਇਰਾਂ ਦੇ ਵਿੱਚ।
ਜਿੱਦਾਂ ਸਾਡੇ ਟਰੈਕਟਰ ਮੂਹਰੇ ਜਿਹੜੇ ਲੈ ਕੇ ਗਏ ਆ ਬੈਰੀਕੇਡ ਖਿੱਚਣ ਲਈ, ਉਹਨਾਂ ਦੇ ਵਿੱਚ ਟਾਇਰ ਮਾਰ ਕੇ ਟਾਇਰ ਉਹਨਾਂ ਦੇ ਪਾੜੇ ਗਏ ਸਿੱਧੇ ਹੀ। ਹਾਂ, ਇਹਨਾਂ ਨੂੰ ਇਹ ਨਹੀਂ ਲੱਗਦਾ ਵੀ ਇਹ ਪਾਕਿਸਤਾਨ ਦੇ ਨਾਲ ਤੁਹਾਡੀ ਲੜਾਈ ਲੱਗੀ ਆ ਤੇ ਜਾਂ ਇਹ Punjab ਦੇ ਲੋਕ ਆ, ਪਰ ਇਹ ਹੈ ਨਹੀਂ ਆ ਵੀ ਜਾਣੀ ਕਿ ਆਪਣਾ ਭਰਾਵਾਂ ਵਾਲਾ ਹਿਸਾਬ ਇਹਨਾਂ ਨੇ ਖਤਮ ਕਰ ਦਿੱਤਾ ਆ।
315 ਬੋਰ ਦੇ ਵੇਖੋ ਜੀ, ਇਹ ਸਿੱਧੇ
ਇਹ ਬਹੁਤ ਜ਼ਿਆਦਾ ਯਾਨੀ ਕਿ ਨੁਕਸਾਨ ਦੇ, ਹਾਂ ਭਰਾਮੰਦੀ ਖਤਮ ਕਰਤੀ ਹੈ ਇਹ ਹਰਿਆਣਾ ਸਰਕਾਰ ਨੇ, ਵੀ ਇਹ ਆਪਸ ਵਿੱਚ ਰਲ ਕੇ ਨਾ ਰਹਿਣ, ਇਹਨਾਂ ਦੀ ਯਾਨੀ ਕਿ ਆਪਸ ਵਿੱਚ ਕਿਸੇ ਤਰੀਕੇ ਨਾਲ ਬਣੀ ਰਵੇ, ਬਸ ਇਹ ਕੰਮ ਕੀਤਾ ਇਹਨਾਂ ਨੇ।
ਹਾਂ, ਭਰਾ ਮੰਨਦੇ। ਇਹ ਲੱਗਦਾ ਸਰਕਾਰ ਤੇ ਲੜਾਈ ਤੇ ਸਾਡੀ ਕੇਂਦਰ ਦਾ ਸੀ, ਪਰ ਹਰਿਆਣੇ ਨੂੰ ਨਹੀਂ ਆਉਣਾ ਚਾਹੀਦਾ।
ਹਾਂ, ਹਰਿਆਣੇ ਨੂੰ ਨਹੀਂ ਆਉਣਾ ਚਾਹੀਦਾ ਜੀ, ਆਪਾਂ ਤਾਂ ਇਹਨਾਂ ਨੂੰ ਭਰਾ ਮੰਨਦੇ ਛੋਟਾ ਹਰਿਆਣੇ ਨੂੰ, ਪਰ ਇਹ ਕੇਂਦਰ ਉਹਨਾਂ ਦੇ ਨਾਲ ਰਲ ਕੇ, ਸਰਕਾਰ ਜਿਹੜੇ ਖੱਟੜ ਦੀ ਆ ਉਹ ਰਲ ਕੇ ਆਪਣੇ Punjab ਨੂੰ ਯਾਨੀ ਕਿ
ਪਰ ਹਰਿਆਣੇ ਦੇ ਜਿਹੜੇ ਵੀਰ ਆ ਉਹ ਸਾਡੇ ਨਾਲ ਬਿਲਕੁਲ ਡਟ ਕੇ ਕੱਲ ਦੇ ਸਵੇਰ ਦੇ ਲੱਗੇ ਵਿਚਾਰੇ ਨਾਲ।
ਬਿਲਕੁਲ ਖੜੇ ਆ ਸਾਹਮਣੇ ਨਾਲ।
ਨਵਦੀਪ ਵੀਰ ਹੋਣੀ, ਹੋਰ ਵੀ ਭਰਾ ਸਾਡੇ ਬਹੁਤ, ਜਥੇਬੰਦੀਆਂ ਵੀ ਹਰਿਆਣੇ ਤੋਂ ਹੈਗੀਆਂ ਜਿਹੜੀਆਂ ਨਾਲ ਸਾਥ ਦਿੱਤਾ, ਬਹੁਤ ਦਿੱਤਾ।
ਬਹੁਤ ਜ਼ਿਆਦਾ ਸਾਥ ਦਿੱਤਾ ਜੀ।
ਪਰ ਜਿਹੜੇ ਕੱਟੜ ਸਰਕਾਰ ਆ, ਉਹਦਾ ਰਵੱਈਆ ਕੁਝ ਗਲਤ ਆ ਪੰਜਾਬ ਪ੍ਰਤੀ, ਤੇ ਅਸੀਂ ਉਹਨੂੰ ਬੇਨਤੀ ਕਰਦੇ ਆ ਵੀ ਤੂੰ ਵਿੱਚ ਨਾ ਆ, ਕੋਈ ਗੱਲ ਨਹੀਂ, ਇਹਦਾ ਅਸਰ ਅਸੀਂ ਦਿਖਾਵਾਂਗੇ 2024 ਦੇ ਵਿੱਚ। ਹੁਣ ਆ ਜਾਣੀਆਂ ਵੋਟਾਂ, ਹੋਰ ਮਹੀਨਾ 2 ਮਹੀਨੇ ਆ, ਇਲੈਕਸ਼ਨ ਆ ਜਾਣੀਆਂ, ਤੇ ਫੇਰ ਦੱਸਾਂਗੇ ਇਹਨਾਂ ਨੂੰ ਜਦੋਂ ਪਿੰਡਾਂ ਦੇ ਵਿੱਚ ਇਹਨਾਂ ਦੇ ਬੂਥ ਵੀ ਨਹੀਂ ਲੱਗਣ ਦਿੱਤੇ ਬੀਜੇਪੀ ਦੇ।
ਮੂਹਰੇ ਇਲੈਕਸ਼ਨ ਆ ਜਾਣੀ 2024 ਦੀ।
ਆ ਬਿਲਕੁਲ ਜੀ, ਪਿੰਡਾਂ ਦੇ ਵਿੱਚ ਵੀ ਬਾਈਕਾਟ ਕੀਤਾ ਜਾਵੇਗਾ ਤੇ ਇਹ ਨੌਜਵਾਨਾਂ ਦੇ ਵੱਲੋਂ ਅਪੀਲ ਲੋਕਾਂ ਨੂੰ ਕੀਤੀ ਜਾ ਰਹੀ ਹੈ ਕਿ ਪਿੰਡਾਂ ਦੇ ਵਿੱਚ ਕੋਈ ਵੀ ਬੂਥ ਨਾ ਲੱਗਣ ਦਿੱਤਾ ਜਾਵੇ। ਬੀਜੇਪੀ ਨੂੰ ਥੋੜਾ ਸਾਹਸ ਕਰਾਉਣਾ ਵਾ, ਕਿਉਂਕਿ ਇਹ ਵੀ ਸਾਹਸ ਕਰ ਰਹੇ ਨੇ ਕਿਸਾਨ। ਆ ਦੇ ਸਕਦੇ ਹੁਣ ਤਿਆਰੀ ਆ ਉਹਨਾਂ ਦੀ ਉਧਰ ਜਾਣ ਦੀ। ਆ ਵੇਖੋ, ਤਿਆਰੀ ਖਿੱਚ ਲਈ ਆ, ਖਿੱਚ ਤਿਆਰੀ ਜੱਟਾ, ਦਿੱਲੀ ਜਿੱਤ ਕੇ ਆਉਣੀ ਆ, ਇਹ ਕਿਸਾਨਾਂ ਦੇ ਨਾਅਰੇ ਆ।